ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਧਰਨੇ ਬਾਰੇ?
ਦੇਖੋ ਜੀ, ਪੰਜਾਬ ਨਾਲ ਸੈਂਟਰ ਸਰਕਾਰਾਂ ਹਮੇਸ਼ਾ ਹੀ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ ਆ ਰਹੀਆਂ ਹਨ। ਸੈਂਟਰ ਦੀ ਸਰਕਾਰ ਕੋਈ ਵੀ ਆਵੇ, ਭਾਵੇਂ ਕਾਂਗਰਸ ਦੀ ਰਹੀ ਹੈ, ਭਾਵੇਂ ਭਾਜਪਾ ਦੀ ਰਹੀ ਹੈ, ਭਾਵੇਂ ਜੋ ਵੀ ਸਰਕਾਰ ਰਹੀ ਹੈ, ਉਹਨਾਂ ਨੇ ਪੰਜਾਬ ਦੇ ਨਾਲ ਹਮੇਸ਼ਾ ਧੱਕਾ ਕੀਤਾ ਹੈ ਤੇ ਪੰਜਾਬ ਦੇ ਪਾਣੀਆਂ ਤੇ ਹਮੇਸ਼ਾ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਵੀ ਜੋ ਪਾਣੀ ਪੰਜਾਬ, ਜਿਸ ਪਾਣੀ ਦੇ ਨਾਲ ਪੰਜਾਬ ਦੀ ਧਰਤੀ ਹ- ਹਰੀ ਭਰੀ ਹੋਣੀ ਹੈ, ਉਹ ਹਮੇਸ਼ਾ ਹੀ ਉਹਦੇ ਤੇ ਮਤ- ਅੱਖ ਰੱਖ ਕੇ ਉਹ ਹਰਿਆਣਾ ਨੂੰ ਦਿੱਤੇ ਜਾ ਰਿਹਾ, ਪੰਜਾਬ ਅ, ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ। ਤੇ ਪੰਜਾਬ ਇਹ ਪਾਣੀ ਦੇ ਡਾਕਾ ਨਹੀਂ ਵੱਜਣ ਦੇਗਾ। ਜਿਵੇਂ ਹਿਮਾਚਲ ਵਾਲੇ ਆਪਦੇ ਹਰ ਚੀਜ਼ ਦਾ ਹੱਕ ਲੈਂਦੇ, ਉਵੇਂ ਪੰਜਾਬ ਦੇ ਪਾਣੀਆਂ ਨੂੰ ਸਾਡਾ ਹੱਕ ਮਿਲਣਾ ਚਾਹੀਦਾ। ਤੇ ਅਸੀਂ ਕਦੀ ਵੀ ਨਹੀਂ ਬਰਦਾਸ਼ਤ ਕਰਾਂਗੇ ਵੀ ਪੰਜਾਬ ਦਾ ਜੋ ਹੱਕ ਖੋਹਿਆ ਜਾਵੇ ਤੇ ਹਰਿਆਣਾ ਸਾ- ਸਾਡੇ ਨਾਲ ਧੱਕਾ ਕਰੇ। ਤੇ ਸੈਂਟਰ ਸਰਕਾਰਾਂ ਹਮੇਸ਼ਾ ਹੀ ਸਾਡੇ ਨਾਲ ਹਮੇਸ਼ਾ ਮਤਰੇਏ ਨਾਲ ਸਲੂਕ ਕਰਦੀਆਂ ਰਹੀਆਂ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸੱਜਣ ਸੁਣ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਦਾ ਇਹ ਧਰਨਾ ਦੇਣ ਦੀ ਮਜਬੂਰੀ ਕਿਉਂ ਹੋਈ ਆਮ ਆਦਮੀ ਪਾਰਟੀ ਨੂੰ? ਦੇਖੋ, ਕਾਫੀ ਦੇਰ ਤੋਂ ਪੰਜਾਬ ਔਰ ਹਰਿਆਣੇ ਦਾ ਪਾਣੀਆਂ ਦਾ ਮਸਲਾ ਚੱਲ ਰਿਹਾ। ਉਸ ਮਸਲੇ ਅਧੀਨ ਇੱਕ ਕਮੇਟੀ ਬਣਾਈ ਗਈ ਸੀ, ਜਿਹੜੀ ਕਮੇਟੀ ਕੇ ਸੈਂਟਰ ਦੇ ਦਬਾਅ ਅਧੀਨ ਚੱਲ ਰਹੀ ਸੀ। ਸੈਂਟਰ ਸਰਕਾਰ ਨੇ ਉੱਥੇ ਦਬਾਅ ਪਾ ਕੇ ਤੇ ਜਿਹੜਾ ਪਾਣੀਆਂ ਦੇ ਪੰਜਾਬ ਦਾ ਹੱਕ ਸੀਗਾ, ਉਹ ਹੱਕ ਖੋਹ ਕੇ ਹਰਿਆਣੇ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਉਹਦਾ ਜਿਹੜਾ ਫੈਸਲਾ ਉਹ ਹਰਿਆਣੇ ਦੇ ਹੱਕ ਵਿੱਚ ਦਿੱਤਾ ਜਾ ਰਿਹਾ। ਅਸੀਂ ਉਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਪੰਜਾਬੀ ਹਾਂ, ਆਪਦਾ ਹੱਕ ਲੈਣ ਵਾਸਤੇ ਲੜਨਾ ਮਰਨਾ ਜਾਣਦੇ ਹਾਂ। ਅਸੀਂ ਕਦੇ ਵੀ ਪੰਜਾਬ ਦੇ ਪਾਣੀਆਂ ਦੇ ਉੱਤੇ ਜਿਹੜਾ ਡਾਕਾ ਨਹੀਂ ਪੈਣ ਦਿਆਂਗੇ, ਉਹ ਚਾਹੇ ਐਸਵਾਈਐਲ ਦੇ ਰੂਪ ਵਿੱਚ ਹੋਵੇ, ਚਾਹੇ ਕਿਸੇ ਹੋਰ ਰੂਪ ਵਿੱਚ ਹੋਵੇ। ਅਸੀਂ ਕਦੇ ਵੀ ਪੰਜਾਬ ਦੇ ਪਾਣੀਆਂ ਨੂੰ ਜਿਹੜਾ ਹੈ ਪੰਜਾਬ ਤੋਂ ਖੋਹ ਕੇ ਹੋਰ ਕਿਤੇ ਜਾਣ ਦੀ ਇਜਾਜ਼ਤ ਨਹੀਂ ਦੇਵਾਂਗੇ। ਅਸੀਂ ਪੰਜਾਬ ਦੇ ਪਾਣੀਆਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਲੜਨਾ ਮਰਨਾ ਜਾਣਦੇ ਹਾਂ। ਪੰਜਾਬ ਦੇ ਕਿਸਾਨ, ਪੰਜਾਬ ਦਾ ਅਰਥ ਸ਼ਾਸਤਰ ਚਾਰਾ ਜਿਹੜਾ ਹੈ, ਪੰਜਾਬ ਦੀ ਇੰਡਸਟਰੀ ਹੈ, ਜੋ ਵੀ ਹੈ ਪਾਣੀ ਦੇ ਆਧਾਰ ਤੇ ਹੈ, ਕਿਉਂਕਿ ਪੰਜਾਬ ਜਿਹੜਾ ਹੈ ਇਹ ਖੇਤੀ ਆਧਾਰਿਤ ਸੂਬਾ ਹੈ। ਜੇਕਰ ਇੱਥੋਂ ਦਾ ਪਾਣੀ ਖੋਹ ਲਿਆ ਜਾਂਦਾ ਹੈ ਤਾਂ ਇੱਥੋਂ ਦੀ ਖੇਤੀ ਜਿਹੜੀ ਤਹਿਸ ਨਹਿਸ ਹੋ ਜਾਣੀ ਔਰ ਸਾਰੇ ਸੂਬੇ ਦੀ ਅਰਥ ਵਿਵਸਥਾ ਜਿਹੜੀ ਹੈ ਡਾਵਾਂਡੋਲ ਹੋ ਜਾਣੀ। ਇਸ ਵਾਸਤੇ ਅਸੀਂ ਪੰਜਾਬ ਦਾ ਪਾਣੀ ਨਾ ਅੱਜ ਦੇਣ ਦਿਆਂਗੇ, ਨਾ ਕੱਲ੍ਹ ਦੇਣ ਦਿਆਂਗੇ। ਚਾਹੇ ਸਾਨੂੰ ਲੜਨਾ ਪਏ, ਮਰਨਾ ਪਏ, ਜਾਨ ਗਵਾਉਣੀ ਪਏ, ਪੰਜਾਬ ਦਾ ਪਾਣੀ ਨਹੀਂ ਜਾਣ ਦਿਆਂਗੇ।
ਦੇਖੋ ਜੀ, ਇਹ ਸੈਂਟਰ ਦੇ ਵਿਰੁੱਧ ਧਰਨਾ ਹੀ, ਬੀਜੇਪੀ ਦੀ ਸਰਕਾਰ ਦੇ ਵਿਰੁੱਧ, ਜਿਹੜਾ ਕਿ ਪੰਜਾਬ ਦੇ ਪਾਣੀ ਨੇ, ਸਤਲੁਜ ਦਾ ਪਾਣੀ ਆ, ਉਹਦੇ ਚੋਂ ਐਸਵਾਈਐਲ ਨਹਿਰ ਦਾ ਮ- ਜਿਹੜਾ ਮਸਲਾ, ਉਹਦੇ ਚੋਂ ਜਿਹੜਾ ਪਾਣੀਆਂ ਦਾ ਅਨੁਪਾਤ ਆ, ਉਹਦੇ ਲਈ ਸੈਂਟਰ ਚਾਹੁੰਦਾ ਕਿ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ, ਪਰ ਪੰਜਾਬ ਕੋਲੇ ਤਾਂ ਖੁਦ ਪਾਣੀ ਨਹੀਂ, ਪੰਜਾਬ ਖੁਦ ਰੇਗਿਸਤਾਨ ਬਣਦਾ ਜਾ ਰਿਹਾ। ਉਹਦੇ ਵਿ- ਵਿਰੋਧ ਦੇ ਵਿੱਚ ਇਹ ਧਰਨਾ ਹਰ ਇੱਕ ਬਲਾਕ ਦੇ ਵਿੱਚ, ਹਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਲਾਇਆ ਜਾ ਰਿਹਾ ਜੀ।
ਅੱਜ ਦੇ ਧਰਨੇ ਦੇ ਬਾਰੇ ਜਿਹੜਾ ਪਾਣੀਆਂ ਦੇ ਸੰਬੰਧ ਦੇ ਵਿੱਚ ਇਹ ਧਰਨਾ, ਜਿਹੜਾ ਇਹ ਲੜਾਈ ਹੈ ਪਾਣੀਆਂ ਦੀ ਲੜ ਰਹੇ ਆ। ਜਿਹੜਾ ਹਰਿਆਣਾ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਉਹ ਪੰਜਾਬ ਤੋਂ ਜਬਰੀ ਪਾਣੀ ਵਸੂਲ ਕਰਨਾ ਚਾਹੁੰਦੇ ਆ। ਉਹ ਜਿਹੜੇ ਜਬਰੀ ਪਾਣੀ ਵਸੂਲ ਕਰਨਾ ਚਾਹੁੰਦੇ, ਉਹਦੇ ਵਿਰੋਧ ਦੇ ਵਿੱਚ ਇਹ ਜਿਹੜਾ ਧਰਨਾ ਲੱਗਿਆ।
ਕਦੇ ਵੀ ਪੰਜਾਬ ਕੋਲੇ ਵਾਧੂ ਪਾਣੀ ਨਹੀਂ ਸੀਗਾ ਤੇ ਵਾਧੂ ਪਾਣੀ ਅਸੀਂ ਨਾ ਹੀ ਦੇ ਸਕਦੇ ਹੈਗੇ ਹਰਿਆਣੇ ਨੂੰ, ਇਸ ਕਰਕੇ ਇਹ ਧਰਨਾ ਲਾਇਆ ਗਿਆ। ਉੱਨੀ ਸੌ ਸੱਠ ਦੇ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਇਹ ਪੰਜਾਬ ਦਾ ਸੰਪਤੀ ਸੀ, ਉਹ ਸੱਠ ਚਾਲੀ ਦੇ ਅਨੁਪਾਤ ਨਾਲ ਵੰਡੀ ਗਈ ਸੀਗੀ, ਜਿਹੜਾ ਸੱਠ ਪਰਸੈਂਟ ਪੰਜਾਬ ਕੋਲੇ ਸੀਗਾ ਤੇ ਚਾਲੀ ਪਰਸੈਂਟ ਹਰਿਆਣੇ ਨੂੰ ਦਿੱਤਾ ਗਿਆ ਸੀਗਾ। ਹੁਣ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹ ਉਸ ਨੂੰ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਵੰਡਣਾ ਚਾਹੁੰਦੀ ਆ। ਉਸ ਹਿਸਾਬ ਦੇ ਨਾਲ ਜਿਹੜਾ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਇਹ ਉੱਨੀ ਸੌ ਛਿਹੱਤਰ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਹਦੇ 'ਚ ਪੰਜਾਹ ਪੰਜਾਹ ਪਰਸੈਂਟ ਉਹਨਾਂ ਨੇ ਪਾਣੀ ਦੀ ਵੰਡ ਫੇਰ ਕਰਤੀ ਸੀਗੀ ਜਬਰੀ। ਪਰ ਇਹ ਜਿਹੜੀ ਬੀਜੇਪੀ ਆ, ਉਸੇ ਹੀ ਉਸੇ ਪੈ ਪੈਰੋਕਾਰ ਤੇ ਚੱਲਣਾ ਚਾਹੁੰਦੀ ਆ, ਪਰ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆ। ਜਿਹੜਾ ਪੰਜਾਬ ਹੈ, ਦਿਨੋਂ ਦਿਨ ਰੇਗਿਸਤਾਨ ਬਣਦਾ ਜਾ ਰਿਹਾ। ਪੰਜਾਬ ਦਾ ਪਾਣੀ ਆ ਜਿਹੜਾ ਛੇ ਸੌ ਫੁੱਟ ਤੇ ਡੂੰਘਾ ਚੱਲਿਆ ਗਿਆ, ਜਿਹੜਾ ਵਾਟਰ ਲੈਵਲ ਆ ਵਾਟਰ ਲੈਵਲ ਆ ਇਹ ਜਿਹੜਾ ਪੰਜਾਬ ਦੇ ਹੱਕ ਆ, ਇਹ ਪੰਜਾਬ ਕੋਲੇ ਰਹਿਣਗੇ। ਸੀਐਮ ਸਾਹਿਬ ਮਾਨ ਨੇ ਇਹ ਜਾਂ ਸਪਸ਼ਟ ਮਨਾ ਕਰ ਦਿੱਤਾ ਵੀ ਸਾਡੇ ਕੋਲੇ ਵਾਧੂ ਪਾਣੀ ਹੈ ਨਹੀਂਗਾ, ਵੀ ਜਿਹੜਾ ਪਾਣੀ ਆ ਪੰਦਰਾਂ ਤਰੀਕ ਤੋਂ ਬਾਅਦ ਤੁਹਾਨੂੰ ਦਿੱਤਾ ਜਾਊਗਾ, ਜੋ ਤੁਹਾਡਾ ਬਣਦਾ ਹੱਕ ਹੈਗਾ। ਹੁਣ ਕੇਂਦਰ ਸਰਕਾਰ ਵੋਟਾਂ ਲੈਣ ਦੀ ਮਾਰੀ ਇਹ ਪੰਜਾਬ ਦੇ ਨਾਲ ਧੱਕਾ ਕਰਦੀ ਰਹੀ ਆ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਆ, ਉਹਨੇ ਹਮੇਸ਼ਾ ਹੀ ਪਾਣੀਆਂ ਦੇ ਵੰਡ ਨੂੰ ਲੈ ਕੇ ਪੰਜਾਬ ਨੂੰ ਇੱਕ ਮਤਰੇਈ ਮਾਂ ਵਾਲਾ ਜਿਹੜਾ ਵਤੀਰਾ ਉਹਨਾਂ ਨੇ ਕਾਇਮ ਕੀਤਾ ਹੈਗਾ। ਹੁਣ ਇਸੇ ਗੱਲ ਨੂੰ ਇਸੇ ਗੱਲ ਦੇ ਲਈ ਅਸੀਂ ਹਮੇਸ਼ਾ ਹੀ ਪੰਜਾਬ ਦੇ ਮੁੱਦਿਆਂ ਤੇ ਲੜਦੇ ਰਹੇ ਆ, ਲੜਦੇ ਆ। ਅਸੀਂ ਕਿਸਾਨ ਯੂਨੀਅਨ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਪਿੰਡਾਂ ਦੇ ਵਿੱਚ ਕਿਸੇ ਲੀਡਰ ਦਾ ਵਿਰੋਧ ਕਰਨ ਦੇ ਨਾਲੋਂ ਅੱਜ ਆਓ ਵੀ ਸਰਕਾਰ ਦਾ ਸਾਥ ਦੇਈਏ, ਸਰਕਾਰ ਦਾ ਸਾਥ ਦੇ ਕੇ ਪੰਜਾਬ ਦੇ ਪਾਣੀ ਨੂੰ ਬਚਾਈਏ ਤੇ ਪੰਜਾਬ ਦੀ ਜਨਤਾ ਨੂੰ ਇਨਸਾਫ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।